ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਬਣ ਵੱਛੀ ਸੇਲ ਲਈ ਲੈ ਕੇ ਆਏ ਆ ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਘਰੇਲੂ ਵੀਰ ਕੋਲ ਸਾਰੇ ਪਸ਼ੂ ਆਗੇ। ਤੇ ਆਜੋ ਆਪਾਂ ਪੁੱਛਦੇ ਆਂ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ ਜੀ।
ਸਿਕੰਦਰ ਪਾਲ ਜੀ ਨਾਮ ਵੀਰੇ।
ਠੀਕ ਆ, ਪਿੰਡ ਜੀ?
ਪਿੰਡ ਨੈਣੇਵਾਲ ਵੀਰ ਜੀ।
ਤੇ ਜ਼ਿਲ੍ਹਾ ਆਪਾਂ ਨੂੰ ਬਰਨਾਲਾ ਪੈ ਜਾਂਦਾ ਹਨਾ?
ਹਾਂਜੀ ਬਾਈ।
ਤਹਿਸੀਲ ਤਪਾ ਜੀ?
ਤਪਾ ਜੀ।
ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
98152।
ਠੀਕ ਆ।
23878।
ਠੀਕ ਆ ਜੀ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ। ਜਿਹੜੀ ਆਪਾਂ ਵੱਛੀ ਦੇਖ ਰਹੇ ਆ, ਆਪਣੇ ਘਰ ਦੀ ਵੀ ਹੈ ਜੀ?
ਹਾਂ ਵੀਰ ਜੀ, ਘਰ ਦੀ ਹੈ।
ਤੇ ਪਲੂਣ ਸੂੰਦੀ ਆ ਹਨਾ?
ਹਾਂ ਵੀਰ ਜੀ।
ਤੇ ਕੀ ਰਿਕਾਰਡ ਆ ਜੀ ਮਦਰ ਦਾ ਇਹਦਾ ਦੁੱਧ ਦਾ?
18, 32 ਲੀਟਰ ਵੀਰ ਜੀ।
ਠੀਕ ਆ, 32 ਲੀਟਰ ਮਤਲਬ ਕਿ ਇਹਦੀ ਮਾਂ ਨੇ ਦੁੱਧ ਦਿੱਤਾ ਹੈਗਾ।
ਹਾਂਜੀ, ਹਾਂਜੀ।
ਠੀਕ ਆ, ਤੇ ਆਪ ਦਾ ਤਾਂ ਨਹੀਂ ਪਤਾ ਕਿਹੜੇ ਸੀਮਨ ਦੀ ਆ ਇਹ?
ਨਹੀਂ ਵੀਰੇ, ਆਪ ਦਾ ਨਹੀਂ ਪਤਾ, ਇਹਦਾ ਹੁਣ ਅਨਪੜ੍ਹ ਬੰਦੇ ਹੈਗੇ।
ਠੀਕ ਆ, ਇਹ ਟੀਕਾ ਮਤਲਬ ਕਿ ਚੰਗਾ ਹੀ ਲਵਾਇਆ ਹੋਊਗਾ?
ਹਾਂ, ਪੂਰਾ ਵੀਰੇ ਸਿਰੇ ਕਹਿ ਕੇ ਡਾਕਟਰ ਸਾਹਿਬ ਨੇ ਵੱਛੀ ਵਾਲਾ ਕਹਿ ਕੇ ਟੀਕਾ ਲੱਗ ਗਿਆ।
ਠੀਕ ਆ ਬਾਈ। ਬਾਈ ਕਹਿੰਦਾ ਵੱਛੀ ਵਾਲਾ ਟੀਕਾ ਕਿ ਮਹਿੰਗਾ ਟੀਕਾ ਲਵਾਇਆ ਵਾ। ਬਾਕੀ ਥਣ ਬਹੁਤ ਸੋਹਣਾ ਤਿਆਰ ਕਰਦੀਆਂ ਹੁੰਦੀਆਂ ਬਾਈ, ਚੈੱਕ ਕਰ ਲਓ। ਕੱਲਾ ਕੱਲਾ ਥਣ ਆ, ਨਿਖੜਵਾਂ ਥਣ ਆ ਬਾਈ, ਪੂਰੀ ਵਿੱਥੀ ਤੇ ਥਣ ਲੱਗਿਆ ਵਾ। ਬਾਕੀ ਫੇਸ ਕੁਆਲਿਟੀ ਚੈੱਕ ਕਰ ਲਓ, ਬਹੁਤ ਪਿਆਰੀ ਆ ਗਈ। ਛੋਟਾ ਛੋਟਾ ਕੰਨ ਆ, ਬੋਦੀ ਬਾਦੀ ਨਾ ਫੁੱਲ ਕਮਾਲ ਦੀ ਆ। ਖੋਲ ਦੇ ਬਾਈ, ਤੋਰ ਦੇ। ਹਜੇ ਬਾਈ ਕੱਚੀ ਕੱਚੀ ਪਈ ਆ ਗਈ, ਦਿਨ ਬਾਈ ਲੈ ਜੂਗੀ 15-20 ਦਿਨ ਹਨਾ ਹਜੇ?
ਹਾਂ, ਆਰਾਮ ਨਾਲ ਲੈ ਜੂ ਵੀਰੇ।
ਲੈ ਬਾਈ, ਅਡਰ ਚੈੱਕ ਕਰ ਲਓ, ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਆ। ਕੱਲਾ ਕੱਲਾ ਥਣ ਆ, ਗੁਲਾਬੀ ਥਣ ਆ, ਮੁੱਠੀ ਵਾਲਾ ਥਣ ਆ ਤੇ ਪੂਰੀ ਵਿੱਥੀ ਤੇ ਥਣ ਲੱਗਿਆ, ਕੋਈ ਫੋੜ ਸਾਂਗ ਨਹੀਂ। ਲੈ ਠੰਡੀ ਆਉਂ ਬਾਈ?
ਹਾਂ ਵੀਰੇ, ਹਾਂਜੀ, ਹਾਂਜੀ।
ਲੈ ਅਡਰ ਚੈੱਕ ਕਰ ਲਓ, ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਆ ਬਾਈ। ਬਾਕੀ ਪੱਧਰ ਚੰਗੀ ਆ, ਸਮੀ ਭਲੀ ਚੰਗੀ ਆ, ਕੱਦ ਵੈਦ ਫੁੱਲ ਆ, ਰਾਜੀ ਰੂਜੀ ਵੀ ਫੁੱਲ ਆ। ਕੀ ਮੁੱਲ ਆ ਬਾਈ ਫਿਰ ਜਾਇਜ਼ ਜਿਹਾ ਇਹਦਾ?
ਹੈ ਵੀਰੇ, ਹੋਰ ਮੁੱਲ ਦੱਸ ਦੇ ਬਾਈ ਜੀ।
ਠੀਕ ਆ, ਮੁੱਲ ਬਾਈ ਕਹਿੰਦਾ ਮੋਬਾਈਲ ਤੇ ਹੋਊ, ਪਰ ਜਾਇਜ਼ ਹੀ ਹੋਊ ਮੁੱਲ ਬਾਈ?
ਹਾਂ ਵੀਰੇ, ਜਾਇਜ਼ ਬਾਈ।
ਠੀਕ ਆ। ਬਾਈ ਕਹਿੰਦਾ ਮੁੱਲ ਜਾਇਜ਼ ਹੋਊ ਬਾਈ, ਪਰ ਮੁੱਲ ਫੋਨ ਤੇ ਕਰਾਂਗੇ। ਫੇਸ ਕੁਆਲਿਟੀ ਆਪਾਂ ਇੱਕ ਵਾਰੀ ਫੇਰ ਦੁਬਾਰੇ ਚੈੱਕ ਕਰਾ ਦਿੰਦੇ ਆ, ਬਹੁਤ ਚੰਗੀ ਆ। ਬਾਈ ਕਹਿੰਦਾ ਮੈਨੂੰ ਪਤਾ ਨਹੀਂਗਾ, ਮੈਂ ਪੜ੍ਹਿਆ ਵਾ ਨਹੀਂਗਾ, ਤਾਂ ਹੀ ਕਰਕੇ ਬਾਈ ਨੂੰ ਸੀਮਨ ਦਾ ਪਤਾ ਨਹੀਂ, ਬਾਕੀ ਚੰਗੇ ਸੀਮਨ ਦੀ ਹੋਊ ਨਾ।
ਹਾਂਜੀ, ਵੱਛੀ ਵਾਲਾ ਕਹਿ ਕੇ ਲਵਾਈ ਵੀਰੇ।
ਠੀਕ ਆ ਬਾਈ। ਬਾਈ ਕਹਿੰਦਾ ਵੱਛੀ ਵਾਲਾ ਕਹਿ ਕੇ ਲਵਾਇਆ ਸੀ। ਤੋਰ ਦੇ ਬਾਈ ਥੋੜੀ ਜੀ।
ਲਓ ਜੀ।
ਲੈ ਬਾਈ, ਤੋਰਾ ਤਾਰਾ ਚੈੱਕ ਕਰ ਲਓ, ਇੱਕ ਨੰਬਰ ਆ ਗਈ। ਤੇ ਜਿਸ ਘਰ ਚੋਂ ਆਪਾਂ ਬਾਈ ਵੀਡੀਓ ਬਣਾਈ ਆ, ਕੋਈ ਵੀਰ ਵਪਾਰ ਦਾ ਕੰਮ ਨਹੀਂਗਾ, ਘਰੇਲੂ ਹੀ ਪਸ਼ੂਆਂ ਚੋਂ ਬਾਈ ਨੇ ਸੇਲ ਕੀਤੀ ਆ। ਤੇ ਨਗ ਸੀਗਾ ਬਾਈ ਭਰਾ ਕੋਲੇ ਇੱਕ, ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀ ਵੀਰ ਨੂੰ ਪਸੰਦ ਆਵੇ ਨਾ, ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਜੀ ਤਹਿ ਦਿਲੋਂ ਧੰਨਵਾਦ ਜੀ।